ਪਤਾ ਨਹੀਂ ਕਿੱਥੇ ਗਏ ਅੰਦਰ। ਗੱਲ ਸੁਣਿਓ ਮੇਰੀ।
ਕੋਈ ਕੰਮ ਵਾ?
ਆਹੋ, ਕੰਮ ਵਾ।
ਹਾਂ।
ਭੈਣ ਜੀ ਜੀਵਨ ਆਈ ਸੀ।
ਕੀ ਕਹਿੰਦੀ ਹੈ?
ਉਹ ਕਹਿਣ ਡਈ ਸੀ ਵੀ ਸਭ ਕੁਝ ਵਧੀਆ ਵਾ, ਕੁੜੀ ਵੀ ਵਧੀਆ ਵਾ, ਘਰ ਬਾਰ ਵੀ ਵਧੀਆ ਵਾ, ਪਰਿਵਾਰ ਵੀ ਵਧੀਆ ਵਾ।
ਅੱਛਾ।
ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਪਿੰਡ ਜਾਵਾਂ ਤੇ ਮਾਤਾ ਨਾਲ ਸਲਾਹ ਮਸ਼ਵਰਾ ਕਰ ਆਵਾਂ ਵੀ ਕਿੱਦਾਂ ਕਰਨੀ ਆ ਗਾੜੀ।
ਨਹੀਂ, ਅਜੇ ਮਾਤਾ ਨੂੰ ਦੱਸਿਆ ਨਹੀਂ ਤੁਸੀਂ?
ਨਹੀਂ, ਮਾਤਾ ਨੂੰ ਦੱਸਿਆ ਨੀਗਾ ਅਜੇ। ਇਹ ਮੈਨੂੰ ਆਂਦਾ ਸੀ ਵੀ ਭੈਣ ਮਾਤਾ ਨੂੰ ਨਾ ਦੱਸੀਂ।
ਅੱਛਾ।
ਜੇ ਮਾਤਾ ਨੂੰ ਪਤਾ ਲੱਗ ਗਿਆ ਵੀ ਆਪੇ ਕਰਵਾਉਣ ਡਿਆ ਤਾਂ ਉਹਨੇ ਹੋਰ ਰੱਟਾ ਪਾ ਦੇਣਾ, ਉਹਨੇ ਨਹੀਂ ਉਹ ਮੰਨਣਾ। ਤੇ ਹੁਣ ਮੈਂ ਜਾਨੀ ਆ ਨਾ, ਮੈਂ ਗੱਲ ਇਸ ਤਰੀਕੇ ਨਾਲ ਕਰੂੰਗੀ ਵੀ ਜਠਾਣੀ ਮੇਰੀ ਰਿਸ਼ਤਾ ਕਰਾਉਂਦੀ ਆ ਤੇ ਕੁੜੀ ਵੀ ਚੰਗੀ ਤੇ ਪਰਿਵਾਰ ਵੀ ਵਧੀਆ ਵਾ। ਤੇ ਜੇ ਤੁਸੀਂ ਕਹੋ ਤੇ ਵੇਖਾ ਵਿਖਾਈ ਦਾ ਦਿਨ ਰੱਖ ਲੈਨੇ ਆ ਤੇ ਜਾ ਕੇ ਤੇ ਕੁੜੀ ਵੇਖ ਆਉਂਦੇ ਆ।
ਰਮਨ, ਪਹਿਲੋਂ ਆਪਣੀ ਮਾਂ ਨਾਲ ਤੇ ਗੱਲਬਾਤ ਕਰ।
ਤਾਂ ਹੀ ਤਾਂ ਤੁਹਾਡੇ ਨਾਲ ਮੈਂ ਸਲਾਹ ਕੀਤੀ ਆ ਵੀ ਜੇ ਤੁਸੀਂ ਕਹੋ ਤੇ ਮੈਂ ਪਿੰਡੋਂ ਨਾ ਹੋਵਾਂ।
ਜਾ ਮਾਰ ਆ ਚੱਕਰ, ਅੱਜ ਮੈਂ ਘਰੇ ਹੀ ਆ।
ਛੁੱਟੀ ਅੱਜ ਤੁਹਾਨੂੰ?
ਮੈਨੂੰ ਛੁੱਟੀ ਆ ਤੇ ਕਰਨ ਜੇ ਆਊਗਾ ਸਕੂਲੋਂ ਤੇ ਮੈਂ ਰੋਟੀ ਪਾਣੀ ਦੇ ਦੂੰਗਾ।
ਚੱਲ ਠੀਕ ਆ, ਪਰ ਮੈਨੂੰ ਨਾ ਇੱਕ ਗੱਲ ਦਾ ਡਰ ਲੱਗੀ ਜਾਣ ਡਿਆ ਵਾ। ਕੱਲ ਨੂੰ ਮਾਤਾ ਨੂੰ ਪਤਾ ਤੇ ਲੱਗਣਾ ਹੀ ਆ ਨਾ, ਫੇਰ ਉਹਨੇ ਕਹਿਣਾ ਵੀ ਦੋਵਾਂ ਭੈਣ ਭਰਾਵਾਂ ਨੇ ਝੂਠ ਬੋਲਿਆ।
ਰਮਨ, ਉਹਨੂੰ ਕਿੱਥੋਂ ਪਤਾ ਲੱਗੂਗਾ? ਤੁਸੀਂ ਦੱਸੋਗੇ ਤੇ ਫੇਰ ਹੀ ਆ, ਜਾਂ ਕਿਤੇ ਆਂਢ ਗੁਆਂਢ ਕੋਈ ਪਤਾ ਲੱਗੂਗਾ ਤੇ ਫੇਰ ਉਹਨੂੰ ਪਤਾ ਲੱਗਣਾ, ਉਹਨੂੰ ਸੁਪਨਾ ਥੋੜਾ ਆਉਣਾ ਮਾਤਾ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਆ ਫੇਰ ਤੇ ਸਾਰੀ ਗੱਲਬਾਤ ਕਰ ਆਉਂਦੀ ਆ ਤੇ ਫੇਰ ਜੀਵਨ ਨੂੰ ਪੁੱਛ ਲਾਂਗੇ ਵੀ ਕਿੱਦਣ ਦਾ ਪ੍ਰੋਗਰਾਮ ਰੱਖਣਾ ਵਾ, ਤਾਂ ਆਪਣੇ ਘਰ ਹੀ ਕੁੜੀ ਨੂੰ ਸੱਦ ਲਾ।
ਆਹੋ, ਚੱਲ ਏਦਾਂ ਕਰ ਲਾਂਗੇ।
ਪਤਾ ਕੀ ਆ, ਹੁਣ ਕਰਨਾ ਤੇ ਪੈਣਾ ਹੀ ਆ, ਜਦੋਂ ਮੁੰਡਾ ਸਹਿਮਤ ਵਾ ਵੀ ਮੈਂ ਉੱਥੇ ਹੀ ਵਿਆਹ ਕਰਾਉਣਾ ਵਾ, ਜਿੱਦਾਂ ਦੀ ਮਰਜ਼ੀ ਹੋਵੇ, ਸਾਡੇ ਵੱਲੋਂ ਤਾਂ ਫੇਰ ਹਾਂ ਹੀ ਹਾਂ ਵਾ।
ਓਏ ਆਹੋ, ਗੱਲ ਇਹ ਤੇ ਆ, ਮੰਨ ਲਾ ਅਸੀਂ ਹੋਰ ਕਿਤੇ ਕਰ ਵੀ ਦਿੰਨੇ ਆ ਜ਼ਬਰਦਸਤੀ, ਤੇ ਜੇ ਭਲਕੇ ਨਾ ਬਣੀ ਬੁਣੀ ਤੇ ਫੇਰ ਔਖਾ ਹੋ ਜਾਊਗਾ।
ਉਹੀ ਤਾਂ ਗੱਲ ਵਾ। ਤੇ ਮੈਂ ਰੋਟੀ ਪਾਣੀ ਪਕਾ ਦਿੰਨੀ ਆ।
ਚੱਲ ਏਦਾਂ ਕਰ ਲਾ।
ਤੇ ਆ ਜਾਊਂਗੀ ਫੇਰ ਮੈਂ ਟਾਈਮ ਨਾਲ, ਤੇ ਜੇ ਨਹੀਂ ਤੇ ਤੁਸੀਂ ਮੇਰੇ ਨਾਲ ਹੀ ਚੱਲੋ।
ਨਹੀਂ ਨਹੀਂ, ਮੈਂ ਨਹੀਂ ਜਾਣਾ ਰਮਨ।
ਹਾਂ।
ਮੈਂ ਵੇਖਣਾ, ਪੱਠਾ ਦੱਥਾ ਵੇਖਣਾ ਕੋਈ।
ਚੱਲ ਠੀਕ ਆ, ਮੈਂ ਕਰਕੇ ਰੋਟੀ ਪਾਣੀ ਤੇ ਮੈਂ ਫਿਰ ਹੋਵਾਂ।
ਜਾ ਹੋ ਆ।
ਹੁਣ ਕਿਹਦਾ ਆ ਗਿਆ ਵਾ? ਇਹ ਤਾਂ ਲਵਲੀ ਦਾ ਫੋਨ। ਹੈਲੋ। ਸਤਿ ਸ੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਸਭ। ਤੂੰ ਸੁਣਾ, ਮੰਮੀ ਠੀਕ ਆ?
ਮੰਮੀ ਵੀ ਠੀਕ ਠਾਕ ਆ, ਵਧੀਆ ਵਾ, ਧੁੱਪੇ ਪਏ ਆ ਲੰਮੇ ਰੋਟੀ ਪਾਣੀ ਖਾ ਕੇ।
ਅੱਛਾ ਅੱਛਾ, ਠੀਕ ਆ, ਠੀਕ ਆ।
ਤੇ ਭਾਜੀ ਹੋਣੀ ਠੀਕ ਠਾਕ ਆ?
ਹਾਂ, ਠੀਕ ਠਾਕ, ਵਧੀਆ ਸਭ ਭਾਜੀ ਹੁਣੀ ਵੀ।
ਅੱਛਾ ਅੱਛਾ, ਗਏ ਕੰਮ ਤੇ?
ਨਹੀਂ, ਅੱਜ ਛੁੱਟੀ ਆ, ਭਾਜੀ ਤੇਰੇ ਘਰੇ ਹੀ ਆ ਤੇ ਕਰਨ ਗਿਆ ਸਕੂਲ।
ਅੱਛਾ, ਅੱਜ ਛੁੱਟੀ ਆ।
ਹਾਂਜੀ ਹਾਂਜੀ।
ਤੇ ਉਹ ਮੈਂ ਕਿਹਾ ਆਏ ਨਹੀਂ ਉਹ ਫਿਰ ਤੁਹਾਡੇ ਗੁਆਂਢੀ?
ਨਹੀਂ ਨਹੀਂ, ਆਏ ਸੀ, ਦੱਸ ਗਈ ਆ ਸਾਰਾ ਕੁਝ, ਆਂਦੀ ਵੀ ਪਰਿਵਾਰ ਵੀ ਬੜਾ ਵਧੀਆ ਵਾ ਤੇ ਕੁੜੀ ਵੀ ਠੀਕ ਵਾ।
ਅੱਛਾ।
ਤੇ
ਮੈਂ ਤਾਂ ਕਿਹਾ ਸੀ।
ਆਹੋ, ਤੂੰ ਤਾਂ ਮੈਨੂੰ ਕਿਹਾ ਸੀ, ਪਰ ਮੈਨੂੰ ਇਹ ਸੀਗਾ ਵੀ ਇੱਕ ਵਾਰ ਚੱਲ ਪਤਾ ਪੁਤਾ ਕਰ ਲਈਏ।
ਓਏ ਆਹੋ, ਉਹ ਤੇ ਹੈ ਹੀ ਆ।
ਤੇ ਹੁਣ ਤੂੰ ਦੱਸ ਵੀ ਕਿੱਦਾਂ ਮੈਂ ਆਵਾਂ ਪਿੰਡ ਅੱਜ?
ਪਿੰਡ ਕੰਮ ਵਾ ਕੋਈ ਕਿ ਜਾਂ?
ਕੰਮ ਕਾਹਦਾ ਵਾ, ਹੁਣ ਤੈਨੂੰ ਵੀ ਪਤਾ ਵੀ ਮਾਤਾ ਨੂੰ ਤਾਂ ਦੱਸਣਾ ਪੈਣਾ ਵਾ। ਜੇ ਨਾ ਦੱਸਿਆ, ਕੱਲ ਨੂੰ ਕੋਈ ਗੱਲਬਾਤ ਹੋਈ ਤਾਂ ਆਪਾਂ ਦੋਵਾਂ ਨੇ ਦੁਆਲੇ ਹੋਣਾ ਈ ਮਾਤਾ ਨੇ ਵੀ ਤੁਸੀਂ ਭੈਣ ਭਰਾ ਹੀ ਸਾਰੇ ਕੰਮ ਕਰਦੇ ਫਿਰਦੇ ਹੋ, ਮੈਨੂੰ ਪੁੱਛਿਆ ਸੀ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਆ, ਪਰ ਦੱਸੀ ਉਸ ਹਿਸਾਬ ਨਾਲ ਵੀ ਜਿੱਦਾਂ ਰਿਸ਼ਤਾ ਹੀ ਹੋਣ ਡਿਆ ਵਾ ਕਿਤੇ।
ਨਹੀਂ ਨਹੀਂ, ਮੈਂ ਇਹੋ ਗੱਲ ਕਹੂੰਗੀ ਵੀ ਮੇਰੀ ਜਠਾਣੀ ਕਰਾਉਣ ਡਈ ਆ ਤੇ ਤੁਸੀਂ ਦੱਸੋ ਜੇ ਤੁਸੀਂ ਕਰਨਾ ਵਾ ਤੇ ਮੈਂ ਉਹਨੂੰ ਕਵਾਂ ਦਿਨ ਵਾਰ ਰੱਖੋ ਤੇ ਕੁੜੀ ਵੇਖਾ ਵਿਖਾਈ ਕਰਕੇ ਤੇ ਕੰਮ ਨਿਬੇੜੀਏ।
ਆਹੋ, ਤੇ ਉਹ ਭਾਜੀ ਲੈ ਜਾਓ ਤੁਸੀਂ ਨਾਲ ਜੇ ਘਰੇ ਅੱਜ ਤੇ।
ਭਾਜੀ ਕਹਿੰਦੇ ਫਿਰ ਕਰਨ ਆਣ ਕੇ ਵੇਂਹਦਾ ਰਹਿੰਦਾ, ਤੂੰ ਕੱਲੀ ਹੋ ਆ, ਕੋਈ ਨੀ ਮੈਂ ਫੇਰ ਰਿਸ਼ਤਾ ਹੋ ਜਾਊਗਾ ਵੇਖਾ ਵਿਖਾਈ ਤੇ ਫੇਰ ਮੈਂ ਜਾਊਂਗੀ ਕਿਸੇ ਦਿਨ।
ਚਲੋ ਕੋਈ ਗੱਲ ਨਹੀਂ, ਆ ਜਾਇਓ ਤੁਸੀਂ, ਮੈਨੂੰ ਫੋਨ ਕਰ ਦਿਓ, ਮੈਂ ਲੈ ਆਊਂਗਾ ਅੱਡੇ ਤੇ ਜਾ ਕੇ।
ਚੱਲ ਠੀਕ ਆ, ਮੈਂ ਨਾ ਤੈਨੂੰ ਕਰ ਦੂੰਗੀ ਫੋਨ ਤੇ ਮੈਨੂੰ ਅੱਡੇ ਤੋਂ ਲੈ ਜਾਈਂ ਆਣ ਕੇ।
ਕੋਈ ਗੱਲ ਨਹੀਂ, ਮੈਂ ਲੈ ਜਾਊਂਗਾ।
ਚੱਲ ਠੀਕ ਆ, ਚੰਗਾ।
ਚਲੋ ਠੀਕ।
ਇਹਨੂੰ ਵੀ ਨਾ ਇਹੋ ਹੀ ਪਿਆ ਈ ਹੁਣ ਵੀ ਦਵਾ ਦਵ ਰਿਸ਼ਤਾ ਹੋ ਜਾਵੇ। ਚੱਲ ਕੋਈ ਗੱਲ ਨਹੀਂ, ਹੋ ਜਾਊਗਾ। ਤੇ ਮਾਤਾ ਵਿਚਾਰੀ ਕੋਲ ਤਾਂ ਕੰਮ ਨਹੀਂ ਹੁੰਦਾ, ਸਾਰੇ ਕੰਮ ਤੇ ਇਹ ਕਰਦਾ ਵਾ, ਕੱਪੜੇ ਇਹ ਧੋਂਦਾ ਵਾ, ਰੋਟੀ ਪਾਣੀ ਇਹਨੂੰ ਕਰਨਾ ਪੈਂਦਾ ਵਾ। ਚੱਲ ਇਹ ਆ ਵੀ ਆਊਗੀ ਤਾਂ ਆਪਣਾ ਘਰ ਬਾਰ ਤੇ ਸਾਂਭੂਗੀ ਨਾ। ਇਹ ਮੁੰਡੇ ਦੇ ਕੰਮ ਵੇਖ ਲਾ, ਫੋਨ ਕਰਨ ਡਈ ਆ ਤੇ ਫੋਨ ਚੁੱਕਿਆ ਨੀਗਾ। ਮੈਨੂੰ ਫੋਨ ਕਰਦਾ ਵਾ ਵੀ ਭੈਣ ਕੋਈ ਗੱਲ ਨਹੀਂ, ਅੱਡੇ ਤੇ ਆਣ ਕੇ ਤੇ ਮੈਨੂੰ ਦੱਸ ਦੀਂ, ਮੈਂ ਲੈ ਜਾਊਂਗਾ। ਸਾਹ ਚੜ੍ਹ ਗਿਆ ਔਂਤਰਾ ਤੁਰ ਤੁਰ ਕੇ। ਕੋਈ ਨਹੀਂ, ਇਹਨੂੰ ਮੈਂ ਪੁੱਛਣੀ ਆ ਨਾ ਵੀ ਤੈਨੂੰ ਨਹੀਂ ਪਤਾ ਵੀ ਮੈਂ ਲੈਣ ਜਾਣਾ ਵਾ।
ਭੈਣ ਆ ਗਈ ਜੇ।
ਉਹ ਲੈ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਬਹਿ ਜਾਓ।
ਹੋਰ ਸੁਣਾ, ਨਿਆਣਿਆਂ ਦੀ ਸੁਣਾ।
ਹਾਂਜੀ, ਠੀਕ ਠਾਕ, ਵਧੀਆ।
ਮੈਂ ਫੋਨ ਤੇ ਮੇਰਾ ਅੰਦਰ ਵਾ ਸੱਚ।
ਹਾਏ ਹਾਏ, ਵੀ ਤੈਨੂੰ ਇੱਕ ਫੋਨ ਕੀਤਾ, ਚਾਰ ਪੰਜ ਤੈਨੂੰ ਫੋਨ ਕੀਤੇ।
ਉਹ ਫੋਨ ਮੇਰਾ ਚਾਰਜ ਲੱਗਾ, ਮੈਨੂੰ ਚੇਤਾ ਭੁੱਲ ਗਿਆ।
ਮੈਂ ਕੱਲੀ ਆਈ ਆ ਤੇ ਮੈਂ ਕਿਹਾ ਚੱਲ ਮੈਨੂੰ ਅੱਡੇ ਤੋਂ ਲੈ ਜਾਊਗਾ।
ਕਿੰਨਾ ਤੁਰ ਕੇ ਆਈ ਫਿਰ।
ਤੇ ਫੋਨ ਚੁੱਕਿਆ ਹੀ ਨਹੀਂ ਗਾ ਇਹਨੇ।
ਉਹ ਫੋਨ ਮਾਤਾ ਅੰਦਰ ਚਾਰਜ ਲੱਗਾ ਵਾ।
ਚਾਰਜ ਤੇ ਲਾਇਆ ਹੋਣਾ।
ਹਾਏ ਹਾਏ, ਆਪਣੇ ਕੋਲ ਰੱਖਿਆ ਕਰ ਜਾਂ ਕਿਤੇ ਬਾਹਰ ਲਾ ਲਿਆ ਕਰ, ਪਤਾ ਤੇ ਲੱਗੇ।
ਉਹ ਮੈਨੂੰ ਚੇਤਾ ਭੁੱਲ ਗਿਆ ਨਾ।
ਪਰ ਤੇਰਾ ਪਤਾ ਹੀ ਨਹੀਂ ਵੀ ਤੂੰ ਆਉਣਾ ਆ।
ਨਹੀਂ, ਇਹਨੂੰ ਮੈਂ ਫੋਨ ਕੀਤਾ ਸੀ, ਮੈਂ ਕਿਹਾ ਮੈਂ ਆਉਣਾ ਤੇ ਮੈਨੂੰ ਅੱਡੇ ਤੋਂ ਆਣ ਕੇ ਲੈ ਜਾਈਂ।
ਠੀਕ।
ਹੋਰ ਤੁਸੀਂ ਸੁਣਾਓ, ਸਿਹਤ ਠੀਕ ਆ?
ਠੀਕ ਠਾਕ।
ਦਵਾਈ ਦਵਾਈ ਲਿਆਂਦੀ?
ਹਾਂ, ਲਿਆਂਦੀ ਸੀ ਇੱਕ ਦਿਨ।
ਅੱਛਾ ਅੱਛਾ।
ਤਾਂ ਮੈਂ ਪਾਣੀ ਲਿਆਉਣਾ।
ਮੈਂ ਤੇ ਨਾ ਸਵੇਰੇ ਸਵੇਰੇ ਸਾਰਾ ਕੰਮ ਕਰਕੇ ਨਾ ਤੇ ਮੈਂ ਕਿਹਾ ਚੱਲ ਟਾਈਮ ਨਾਲ ਜਾਂਦੀ ਆ ਤੇ ਫਿਰ ਉਧਰੋਂ ਟਾਈਮ ਨਾਲ ਆ ਜਾਊਂਗੀ।
ਅੱਛਾ, ਪ੍ਰਾਹੁਣਾ ਚਲ ਗਿਆ ਹੋਣਾ ਕੰਮ ਤੇ?
ਨਹੀਂ, ਅੱਜ ਛੁੱਟੀ ਸੀ, ਘਰੇ ਹੀ ਆ।
ਠੀਕ ਆ।
ਆਹੋ, ਤੇ ਮੈਂ ਕਿਹਾ ਚੱਲ ਤੁਸੀਂ ਰਹੋ ਘਰ, ਫਿਰ ਕਰਨ ਆ ਜਾਂਦਾ ਸਕੂਲੋਂ ਤੇ ਫਿਰ ਉਹਦੇ ਵੱਲ ਧਿਆਨ ਰਹਿੰਦਾ ਵਾ।
ਹਾਂ, ਨਹੀਂ, ਇਹ ਤਾਂ ਹੈ ਹੀ, ਨਿਆਣੇ ਸ਼ੈਤਾਨੀਆਂ ਬੜੀਆਂ ਕਰਦੇ।
ਉਹੀ ਗੱਲ ਨਾ, ਅਜੇ ਮੈਂ ਆਉਣਾ ਤੇ ਨਹੀਂ ਸੀ, ਤੇ ਕੰਮ ਹੀ ਤੇ ਕੰਮ ਕਰਕੇ ਮੈਨੂੰ ਆਉਣਾ ਪਿਆ।
ਅੱਛਾ, ਕਿਹੜਾ ਕੰਮ ਆ?
ਕੰਮ ਦੱਸਦੀ ਆ ਮੈਂ, ਲਵਲੀ ਨੂੰ ਵੀ ਆ ਹੀ ਲੈਣ ਦੋ।
ਅੱਛਾ।
ਆਹੋ, ਤੇ ਕੰਮ ਤੇ ਚੰਗਾ ਹੀ ਆ। ਤੇ ਮੈਂ ਕਿਹਾ ਚੱਲ ਮੈਂ ਹੋ ਕੇ ਆਉਣੀ ਆ ਦਵਾ ਦਵ।
ਇਹ ਵੀ ਨਾ ਤੇਰੇ ਗਾੜੀ ਗਾੜੀ ਅਜੇ ਆਇਆ ਵਾ।
ਅੱਛਾ ਅੱਛਾ।
ਪਤਾ ਨਹੀਂ ਕਿੱਥੋਂ ਫਿਰਦਾ ਤੁਰਦਾ ਆਇਆ ਈ।
ਉਹ ਇੱਥੇ ਹੀ, ਮੈਂ ਦੱਸ ਕਿੱਥੇ ਫਿਰਨ ਤੁਰਨ ਜਾਣਾ। ਮਾਤਾ ਨੂੰ ਇਹੋ ਰਹਿੰਦਾ ਵਾ ਵੀ ਘਰੇ ਬੱਝਾ ਰਹੇ ਬਸ।
ਚੱਲ ਕੋਈ ਨਹੀਂ, ਉਹ ਵੀ ਕੱਲੀ ਆ।
ਕੱਲੀ ਤੇ ਕਰਕੇ ਹੀ ਆ ਨਾ।
ਆਹ ਤੇ ਕੱਲੀ ਹੁਣ ਕੀ ਕਰੇ ਘਰ? ਚੱਲ ਤੂੰ ਘਰ ਹੋਵੇਂ ਤੇ ਮਾਂ ਪੁੱਤ ਗੱਲਾਂ ਬਾਤਾਂ ਕਰਦੇ ਰਹਿੰਦੇ ਜੇ।
ਮਾੜਾ ਮੋਟਾ ਤੇ ਜਾਣਾ ਪੈਂਦਾ ਹੀ ਆ ਬਾਹਰ।
ਚੱਲ ਕੋਈ ਨਹੀਂ, ਮੈਂ ਆਈ ਆ ਕੰਮ।
ਕਿਹੜੇ ਕੰਮ ਆਈ ਆਂ?
ਮੇਰੀ ਜਠਾਣੀ ਰਿਸ਼ਤਾ ਕਰਾਉਣ ਡਈ ਆ।
ਵੇਖ ਲਓ ਜੇ ਕਰਾਉਣ ਡਈ ਆ ਤੇ।
ਵੇਖ ਲਾ ਜੇ ਤੇ ਕਰਨਾ ਵਾ। ਕਿਉਂ ਮੰਮੀ ਜੀ?
ਆ ਵੀ ਹਾਂ ਕਰਨੀ ਤੇ ਪੱਕੀ ਕਰੀਂ।
ਆਹੋ, ਤੇ ਮੈਂ ਗਾੜੀ ਫਿਰ ਉਹਦੇ ਨਾਲ ਗੱਲ ਕਰਾਂ ਤੇ ਵੇਖਾ ਵਿਖਾਈ ਦਾ ਦਿਨ ਰੱਖੀਏ ਤੇ ਕੰਮ ਨਿਬੇੜੀਏ।
ਕੋਈ ਨਹੀਂ, ਕਰ ਲਓ ਤੁਸੀਂ ਗੱਲਬਾਤ।
ਤੂੰ ਮੰਨੂ ਆ ਨਾ?
ਓਏ ਆਹੋ, ਜੋ ਸਾਰੇ ਜਣੇ ਪੇਸ਼ ਪਏ ਆ ਤੇ ਹੁਣ ਕਰਾਉਣਾ ਤਾਂ ਪੈਣਾ ਹੀ ਆ।
ਲੈ, ਹੁਣ ਤੁਸੀਂ ਦੱਸੋ ਵੀ ਉਹ ਮੇਰੀ ਜਠਾਣੀ ਦੇ ਭੂਆ ਦੇ ਪਿੰਡ ਵਾ ਕੁੜੀ।
ਅੱਛਾ।
ਤੇ ਆਂਦੀ ਵੀ ਪਰਿਵਾਰ ਵੀ ਚੰਗਾ ਵਾ ਤੇ ਕੁੜੀ ਵੀ ਚੰਗੀ ਆ। ਤੇ ਮੈਂ ਤੇ ਇਹ ਸੋਚਿਆ ਵਾ।
ਨਹੀਂ, ਤੂੰ ਕੁੜੀ ਵੇਖ ਆਈ ਆ ਕਿ ਨਹੀਂ?
ਨਹੀਂ, ਮੈਂ ਨੀ ਗੀ ਵੇਖੀ ਅਜੇ, ਉਹਨੇ ਵੇਖੀ, ਉਹ ਆਂਦੀ ਵੀ ਮੈਨੂੰ ਠੀਕ ਆ। ਤੇ ਮੈਂ ਤਾਂ ਆਂਦੀ ਆ ਵੀ ਕੁੜੀ ਵੇਖ ਲਈਏ।
ਨਹੀਂ, ਵੇਖ ਲਓ, ਵੇਖ ਵਖਾਲਾ ਕਰੋ।
ਹੈਨਾ? ਤੇ ਮੈਂ ਜਾ ਕੇ ਕੋਈ ਨੀ ਉਹਦੇ ਨਾਲ ਗੱਲ ਕਰਦੀ ਆ।
ਕਰ ਲਾ।
ਵੀ ਉਹਨਾਂ ਨਾਲ ਕੁੜੀ ਵਾਲਿਆਂ ਨੂੰ ਪੁੱਛ ਲਾ ਵੀ ਕਿੱਦਣ ਦਾ ਦਿਨ ਵਾਰ ਰੱਖਣਾ ਵਾ, ਤੇ ਇਹਦੇ ਘਰੇ ਹੀ ਕਰ ਲਾਂਗੇ।
ਹਾਂ, ਨਹੀਂ, ਠੀਕ ਵਾ।
ਹਨਾ, ਤੇ ਜੇ ਪਸੰਦ ਹੋਊ ਨਾ, ਤੇ ਮੰਮੀ ਜੀ ਮੇਰਾ ਤੇ ਇਰਾਦਾ ਵਾ ਵੀ ਚੁੰਨੀ ਚੜਾਵਾ ਕਰ ਲਈਏ, ਐਵੇਂ ਲੰਮੇ ਚੌੜੇ ਚੱਕਰਾਂ 'ਚ ਨਾ ਪਈਏ।
ਨਹੀਂ ਪੁੱਤ, ਅੱਜ ਕੱਲ ਦਾ ਰਿਵਾਜ ਵਾ।
ਆਹੋ।
ਕਰਕੇ ਤੇ ਕੰਮ ਨਿਬੇੜੋ, ਘਰ ਆਣ ਕੇ ਪਾਰਟੀ ਕਰ ਲਓ ਫਿਰ ਜਦੋਂ ਜੀ ਕਰਦਾ ਵਾ।
ਆਹੋ, ਏਦਾਂ ਹੀ ਕਰ ਲਾਂਗੇ।
ਆਹੋ।
ਚੱਲ ਇਹ ਆ ਵੀ ਹੁਣ ਤੁਹਾਡੇ ਕੋਲ ਕੰਮ ਨਹੀਂ ਹੁੰਦਾ, ਤੇ ਚੱਲ ਆਪਣਾ ਘਰ ਬਾਰ ਤੇ ਸਾਂਭੂਗੀ ਆਣ ਕੇ।
ਹਾਂ, ਹੋਰ। ਚੱਲ ਰਲ ਮਿਲ ਕੇ ਦੌੜੀਆਂ ਭੱਜੀਆਂ ਫਿਰਾਂਗੇ, ਜਿੱਦਣ ਜੀ ਕੀਤਾ ਉਹ ਕਰ ਲੇ, ਮੈਂ ਜੀ ਕਰੇ ਮੈਂ ਕਰਾਂ ਚਾਹੇ ਨਾ ਕਰਾਂ।
ਚੱਲ ਉਹ ਰਸੋਈ ਦਾ ਕਰੂ, ਚੱਲ ਤੁਸੀਂ ਬੈਠੇ ਬੈਠੇ ਪਿਆਜ਼ ਛਿੱਲਤਾ, ਲਸਣ ਛਿੱਲਤਾ, ਇੰਨਾ ਹੀ ਬੜਾ ਵਾ ਲਾਗੋਂ।
ਉਹ ਤੇ ਕਰੂਗੀ। ਹੋਰ, ਹਾਂ।
ਤੇ ਬਾਕੀ ਹੁਣ ਨਹੀਂ ਤੁਹਾਡੇ ਕੋਲ ਹੁੰਦਾ। ਚੱਲ ਹੁਣ ਇਹ ਵੀ ਮੰਨ ਗਿਆ ਵਾ।
ਹਾਂ, ਨਹੀਂ ਕਰੋ ਸਗੋਂ।
ਹਨਾ? ਤੇ ਮੈਂ
ਲਾਰ ਹੀ ਹੁੰਦਾ ਵਾ ਨਿਆਣਿਆਂ ਦਾ ਅੱਜ ਕੱਲ।
ਕੋਈ ਨਹੀਂ, ਮੈਂ ਕਰਦੀ ਆ ਜਾ ਕੇ ਉਹਦੇ ਨਾਲ ਗੱਲ, ਤੇ ਜਿਹੜਾ ਵੀ ਦਿਨ ਦਾਣਾ ਹੋਊਗਾ ਮੈਂ ਦੱਸ ਦੂੰਗੀ।
ਚਲੋ ਕਰੋ।
ਤੇ ਕਰ ਲੈਨੇ ਫਿਰ ਵੇਖਾ ਵਿਖਾਈ ਦਾ, ਹਨਾ?
ਕਰੋ, ਤੈਨੂੰ ਥੋੜਾ ਹੀ ਜਵਾਬ ਦੇਣਾ ਵਾ। ਤੂੰ ਜਿੱਥੇ ਪੈਰ ਰੱਖਣਾ ਚੰਗਾ ਹੀ ਰੱਖਣਾ, ਮਾੜਾ ਨਹੀਂ ਰੱਖਦੀ ਤੂੰ।
ਨਹੀਂ, ਉਹ ਵੀ ਮੈਨੂੰ ਆਂਦੀ ਵੀ ਕੰਮ ਧੰਦਾ ਕਰਨ ਵਾਲੀ ਕੁੜੀ ਆ, ਤੇ ਮੈਂ ਸਾਨੂੰ ਕੁੜੀ ਏਦਾਂ ਦੀ ਚਾਹੀਦੀ ਆ, ਤੈਨੂੰ ਪਤਾ ਵੀ ਮਾਤਾ ਕੋਲ ਤੇ ਕੰਮ ਨਹੀਂ ਹੁੰਦਾ। ਤੇ ਇਹ ਆ ਵੀ ਜੇ ਕੋਈ ਭੈਣ ਭਰਾ ਆ ਤਾਂ ਮੱਥੇ ਵੱਟ ਨਾ ਪਾਵੇ, ਸੇਵਾ ਕਰਨੀ ਪੈਣੀ, ਚਾਹ ਪਾਣੀ, ਰੋਟੀ ਪਾਣੀ ਉਹਨੂੰ ਕਰਨਾ ਪੈਣਾ ਹੀ ਆ।
ਚਾਹ ਵਾਲੇ ਨੂੰ ਚਾਹ, ਰੋਟੀ ਵਾਲੇ ਨੂੰ ਰੋਟੀ। ਆਹੋ। ਸਭ ਕੁਝ ਕਰਨਾ ਪੈਣਾ, ਇਹਦੇ ਵਿੱਚ ਕਿਹੜੀ ਗੱਲ ਹੈ?
ਤੇ ਬਾਕੀ ਹੋਰ ਤੇ ਮੈਂ ਕਿਹਾ ਸਭ ਕੁਛ ਤੈਨੂੰ ਪਤਾ ਹੀ ਆ ਵੀ 11-12 ਕਿੱਲੇ ਉਹਨੂੰ ਆਉਂਦੇ ਆ।
ਆਹੋ। ਸਭ ਕੁਛ ਠੀਕ ਆ।
ਆਹੋ, ਪਤਾ ਨਹੀਂ ਕਿੱਥੇ ਗਿਆ ਵਾ, ਅੰਦਰ ਚਲ ਗਿਆ ਖਰੇ।
ਗਿਆ ਹੋਣਾ।
ਚੱਲ ਮੈਂ ਵੇਹਨੀ ਭਲਾ ਕੀ ਕਰਨ ਡਿਆ ਵਾ।
ਭੈਣ, ਹੋ ਗਈ ਆ ਮਾਤਾ ਨਾਲ ਗੱਲ?
ਮਾਤਾ ਨਾਲ ਤਾਂ ਗੱਲ ਹੋ ਗਈ ਆ ਤੇ ਤੂੰ ਆਣ ਕੇ ਅੰਦਰ ਬਹਿ ਗਿਆ।
ਉਹ ਮੈਂ ਚੱਲ ਮੈਂ ਉੱਥੇ ਕੀ ਕਰਨਾ ਮਾਤਾ ਲਾਗੇ।
ਮੇਰੀ ਸੁਣ ਗੱਲ, ਵੇਖ ਲਾ, ਜਿੱਦਾਂ ਹੁਣ ਤੂੰ ਮੈਨੂੰ ਕਿਹਾ ਵਾ ਨਾ, ਮੈਂ ਤਾਂ ਓਦਾਂ ਓਦਾਂ ਹੀ ਗੱਲ ਕਰਨ ਡਈ ਆ। ਮੈਂ ਮਾਤਾ ਨੂੰ ਮਾਸਾ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹਨਾਂ ਭੈਣ ਭਰਾਵਾਂ ਦੀ ਸਲਾਹ ਵਾ ਜਾਂ ਕਿੱਦਾਂ ਵਾ।
ਓਏ ਆਹੋ, ਉਹ ਤੇ ਹੈ ਹੀ ਆ।
ਪਰ ਹੁਣ ਨਾ ਤੂੰ ਮੇਰੀ ਇੱਕ ਗੱਲ ਦਾ ਧਿਆਨ ਰੱਖੀਂ ਵੀ ਕੱਲ ਨੂੰ ਇਹ ਨਾ ਹੋਵੇ ਵੀ ਕੋਈ ਭੈਣ ਭਰਾ ਆਵੇ ਤਾਂ ਮੱਥੇ ਵੱਟ ਪਾਵੇ ਵੀ ਮੇਰੇ ਕੋਲ ਰੋਟੀ ਨਹੀਂ ਪੱਕਦੀ, ਮੇਰੇ ਕੋਲ ਚਾਹ ਨਹੀਂ ਬਣਦੀ। ਉਹਨੂੰ ਸਮਝਾ ਦੇ ਵੀ ਘਰ ਬਾਰ ਤੇਰੇ ਸਿਰ ਤੇ ਹੀ ਆ, ਮਾਤਾ ਤਾਂ ਹੁਣ ਦੋ ਫੁਲਕਿਆਂ ਦੀ ਵਣਜਾਰੀ ਆ ਬਸ।
ਓਏ ਇੰਨੀ ਨਾ ਟੈਨਸ਼ਨ ਲੈ ਤੂੰ, ਇਹ ਮੈਂ ਗੱਲ ਉਹਨੂੰ ਪਹਿਲਾਂ ਕਹੀ ਆ। ਮੈਂ ਹੋਰ ਨਾ ਹੋਏ ਵੀ ਰਿਸ਼ਤੇਦਾਰ ਗੱਲਾਂ ਕਰਨ ਡੈ ਪੈਣ ਮੁੜ ਕੇ ਵੀ ਤਿੰਨ ਤੇ ਜਾਣੇ ਹੋਣੇ ਆ ਅਸੀਂ।
ਤਿੰਨ ਤਿੰਨ ਜਾਣੇ ਜੇ।
ਤੇ ਮੈਂ ਭੈਣ ਵਿਆਹੀ, ਉਹਨੂੰ ਮੈਂ ਸਾਰਾ ਕੁਝ ਦੱਸਿਆ ਵਾ ਕਿ ਉਹ ਕਹਿਣ ਡਈ ਕੋਈ ਟੈਨਸ਼ਨ ਨਹੀਂ ਆ, ਤੁਸੀਂ ਨਾ ਏਦਾਂ ਕਰੋ।
ਮੈਂ ਸਾਰਾ ਕੁਝ ਦੱਸਿਆ ਵਾ ਉਹਨੂੰ।
ਚੱਲ ਕੋਈ ਗੱਲ ਨਹੀਂ, ਤੇ ਮੈਂ ਤੇ ਤੇਰੇ ਨਾਲ ਸਹਿਮਤ ਆ। ਮੈਂ ਤਾਂ ਉਸੇ ਵੇਲੇ ਉਹਦੇ ਨਾਲ ਗੱਲ ਕੀਤੀ ਤੇ ਉਹਨੇ ਗਾੜੀ ਕੀਤੀ ਤਾਂ ਆਂਦੀ ਵੀ ਠੀਕ ਠਾਕ ਵਾ।
ਤੇ ਭਾਜੀ ਵੀ ਨਹੀਂ ਕਹਿੰਦੇ ਕੁਛ?
ਨਹੀਂ, ਭਾਜੀ ਨੇ ਕੀ ਕਹਿਣਾ, ਭਾਜੀ ਕਹਿੰਦੇ ਵੀ ਚੱਲ ਜੇ ਮੁੰਡਾ ਮੰਨਦਾ ਵਾ ਤੇ ਪਰਿਵਾਰ ਗਾੜੀ ਚੰਗਾ ਵਾ ਤੇ ਕੋਈ ਗੱਲ ਨਹੀਂ, ਕਰਾ ਦੋ।
ਚੱਲ ਕੋਈ ਗੱਲ ਨਹੀਂ।
ਕਰਨਾ ਤੇ ਹੈ ਹੀ ਆ ਕਿਤੇ ਨਾ ਕਿਤੇ, ਇੱਥੇ ਨਾ ਕਰਾਂਗੇ ਤੇ ਹੋਰ ਕਿਤੇ ਕਰਾਂਗੇ।
ਆਹੋ, ਇਹ ਤੇ ਹੈ ਹੀ ਆ, ਕਰਨਾ ਤੇ ਹੈ ਹੀ ਆ ਕਿਤੇ ਨਾ ਕਿਤੇ।
ਆਹੋ, ਤੇ ਪਰ ਇਹ ਆ ਵੀ ਹੁਣ ਮਾਤਾ ਦਾ ਧਿਆਨ ਤੂੰ ਵੀ ਰੱਖੀਂ ਤੇ ਉਹਨੂੰ ਵੀ ਸਮਝਾ ਲਈ ਵੀ ਮਾਤਾ ਨੂੰ ਟਾਈਮ ਦੇ ਨਾਲ ਰੋਟੀ ਪਾਣੀ, ਦਵਾਈ ਦਾਰੂ ਸਭ ਕੁਝ ਦੇਣਾ ਵਾ।
ਨਹੀਂ, ਕੋਈ ਗੱਲ ਨਹੀਂ, ਉਹ ਨਹੀਂ ਕੋਈ ਟੈਨਸ਼ਨ ਲਓ ਤੁਸੀਂ।
ਆਹੋ, ਤੇ ਮਾਤਾ ਵੇਖਣ ਡਈ, ਮੈਂ ਕਿਹਾ ਕਿੱਥੇ ਗਿਆ ਸੀ? ਅੰਦਰ ਬੈਠਾ ਹੋਣਾ ਵਾ, ਆ ਜਾਂਦਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੇਹਨੀ ਆ ਵੀ ਕੀ ਕਰਨ ਡਿਆ ਵਾ।
ਅੱਛਾ ਅੱਛਾ, ਮੈਂ ਤਾਂ ਹੀ ਉੱਠ ਕੇ ਆ ਗਿਆ ਸੀ, ਮੈਂ ਉਹਨੇ ਫੇਰ ਕਹਿਣਾ ਵਾ ਵੀ।
ਗੱਲ ਏਦਾਂ ਵਾ ਲਵਲੀ ਵੀ ਮਾਤਾ ਨੂੰ ਖੜਨਾ ਵਾ ਕੁੜੀ ਵੇਖਣ ਜਿੱਦਣ ਜਾਣਾ ਵਾ?
ਓਏ ਉਹ ਭੈਣ ਜੀ, ਉੱਥੇ ਕਿਸੇ ਨੇ ਗੱਲ ਕਰਤੀ ਨਾ ਵੀ ਇਹਨਾਂ ਮਰਜ਼ੀ ਨਾਲ ਵਿਆਹ ਕਰਾਇਆ ਵਾ, ਤੇ ਉੱਥੇ ਵਿਪਤਾ ਪੈ ਜਾਣੀ ਆ। ਇਹਨੇ ਤੇ ਉੱਥੇ ਬੋਲਣ ਡੈ ਪੈਣਾ, ਤੈਨੂੰ ਪਤਾ ਤੇ ਹੈਗਾ ਇਹਦੇ ਸੁਭਾਅ ਦਾ।
ਤੇ ਹੁਣ ਮੈਂ ਕੀ ਕਵਾਂ ਵੀ ਤੂੰ ਮਾਤਾ ਨਾ ਜਾ?
ਉਹ ਤੁਸੀਂ ਸਿੱਧੀ ਗੱਲ ਕਿਹੋ ਵੀ ਮੈਂ ਤੇ ਇਹ ਚੱਲ ਜਾਂਦੇ ਆ ਤੇ ਉਧਰੋਂ ਭਾਜੀ ਚੱਲ ਜਾਂਦਾ ਵਾ। ਬਹੁਤੇ ਜਾਣਾ ਉੱਥੇ ਕੀ ਕਰਨਾ ਵਾ?
ਚੱਲ ਮੈਂ ਇਹੋ ਕਹੂੰਗੀ ਵੀ ਪਸੰਦ ਤੇ ਮੁੰਡੇ ਦੀ ਆ, ਜੇ ਮੁੰਡੇ ਨੂੰ ਕੁੜੀ ਪਸੰਦ ਹੋਊਗੀ ਤੇ ਠੀਕ ਆ, ਪੈਸੇ ਰੱਖ ਦਾਂਗੇ, ਤੇ ਜੇ ਨਾ ਹੋਊ
ਨਾਲੇ ਤੂੰ ਇਹ ਗੱਲ ਕਹੀਂ ਵੀ ਉਹਨੇ ਆਪਣੇ ਘਰੇ ਸੱਦੀ ਆ।
ਚੱਲ ਏਦਾਂ ਹੀ ਕਹਿ ਦੂੰ ਵੀ ਜ਼ਿਆਦਾ ਆਹੋ, ਉਹਦੇ ਘਰੇ ਹੀ ਜਾਣਾ।
ਅਸੀਂ ਕਿਹੜਾ ਉੱਥੇ ਵੇਖਣ ਜਾਣਾ ਵਾ? ਓਏ ਆਹੋ, ਉਸ ਹਿਸਾਬ ਨਾਲ ਗੱਲ ਕਰ ਲਾ ਨਾ ਤੂੰ ਮਾਤਾ ਨਾਲ।
ਚੱਲ ਇਹੋ ਹੀ ਮੈਂ ਤੈਨੂੰ ਪੁੱਛਣਾ ਸੀ ਵੀ ਮਾਤਾ ਨਾ ਤਿਆਰ ਹੋ ਜੇ, ਜੇ ਤਿਆਰ ਹੋ ਗਈ ਤੇ ਫਿਰ ਕੀ ਕਵਾਂਗੇ?
ਉਹ ਨਹੀਂ ਨਹੀਂ, ਤੇਰੇ ਕਿਹਾ ਉਹਨੇ ਆਖੇ ਲੱਗ ਜਾਣਾ ਵਾ। ਮੇਰੇ ਕਿਹਾ ਉਹਨੇ ਕਹਿਣਾ ਨਹੀਂ, ਮੈਂ ਵੀ ਨਾਲ ਜਾਣਾ।
ਚੱਲ ਕੋਈ ਨਹੀਂ, ਮੈਂ ਕਹਿੰਦੀ ਵੀ ਠੀਕ ਠਾਕ ਤੂੰ ਰਹਿੰਦੀ ਨਹੀਂ ਮੰਮੀ, ਤੂੰ ਘਰ ਰਹਿ, ਤੇ ਅਸੀਂ ਦੋਵੇਂ ਜਾਣੇ ਚੱਲ ਜਾਂਦੇ ਆ।
ਆਹੋ, ਉੱਥੇ ਜਾਂਦੀ ਜਾਂਦੀ ਕਹਿ ਦੀਂ ਨਾ ਉਹਨੂੰ।
ਕੋਈ ਨਹੀਂ, ਮੈਂ ਕਹਿ ਦਿੰਦੀ ਆ। ਆਹੋ, ਮੈਂ ਫੇਰ ਤੈਨੂੰ ਵੀ ਮੈਂ ਪੁੱਛ ਲਾਂ ਵੀ ਕਿੱਦਾਂ ਵਾ, ਖੜਨਾ ਵਾ ਕਿ ਨਹੀਂ ਖੜਨਾ ਨਾਲ।
ਨਹੀਂ, ਉਦਾਂ ਤੇ ਕੋਈ ਚੱਕਰ ਨਹੀਂ, ਉੱਥੇ ਤੈਨੂੰ ਪਤਾ ਚੁਗਲਖੋਰ ਵੀ ਬਥੇਰੇ ਹੋਣੇ ਨਾਲ।
ਆਹੋ, ਕੋਈ ਨਾ ਕੋਈ ਗੱਲ ਮਾੜੀ ਜਿਹੀ ਵੀ ਨਿਕਲ ਗਈ ਤੇ
ਮਾੜੀ ਜਿਹੀ ਨਿਕਲ ਗਈ ਤੇ ਬਿਪਤਾ ਪੈ ਜਾਣੀ, ਇਹ ਤੇ ਉੱਥੇ ਬੋਲਣ ਡੈ ਪੈਣਾ।
ਚੱਲ ਕੋਈ ਗੱਲ ਨਹੀਂ। ਆਹੋ। ਮੈਂ ਉਹਨੂੰ ਕਹਿ ਦਿੰਦੀ ਆ।
ਕੋਈ ਗੱਲ ਨਹੀਂ, ਕਹਿ ਲਓ ਤੁਸੀਂ।
ਚੱਲ ਠੀਕ।
ਚੱਲ, ਆਹ ਵੀ ਵਧੀਆ ਹੋ ਗਿਆ, ਰਿਸ਼ਤਾ ਹੋ ਜਾਊਗਾ ਤੇ ਵਧੀਆ ਹੋ ਜਾਊਗਾ। ਉਦਾਂ ਇਹ ਆ ਵੀ ਉਹਨੇ ਮਿਹਣੇ ਮਾਰਨੇ, ਤੂੰ ਵਿਆਹ ਨਹੀਂ ਕਰਾਇਆ, ਐਉਂ ਆ ਜਿਉਂ ਆ। ਚੱਲ ਇਹ ਆ ਵੀ ਉਹ ਵੀ ਚੰਗਾ ਹੋਇਆ, ਰਿਸ਼ਤੇਦਾਰੀ ਨਿਕਲ ਆਈ ਆ ਉੱਧਰ।
ਲੈ ਮੰਮੀ, ਲਵਲੀ ਤੇ ਮੰਨ ਗਿਆ ਵਾ।
ਅੱਛਾ, ਕੀ ਆਂਦਾ ਹੁਣ?
ਮੈਂ ਕਿਹਾ ਵੀ ਵੇਖ ਲਾ, ਜੇ ਤੇ ਤੂੰ ਜਵਾਬ ਦੇਣਾ ਤੇ ਮੈਨੂੰ ਹੁਣ ਦੱਸ ਦੇ, ਮੁੜ ਕੇ ਸ਼ਰੀਕੇ ਦੇ ਵਿੱਚ ਮੇਰਾ ਨੱਕ ਨਾ ਵਢਾਵੀਂ।
ਆ ਵੀ ਤੇਰੀ ਹਾਨੀ ਹੁੰਦੀ ਫਿਰੇ।
ਹੈਨਾ?
ਕਰਾਉਣ ਡਈ, ਕਰਾਉਣ ਡਈ, ਕਿਸੇ ਨੇ ਗਾੜੀਓਂ ਨੰਨਾ ਨਹੀਂ ਧਰਿਆ।
ਉਹੀ ਵੀ ਮੁੜ ਕੇ ਸਾਰੀ ਉਮਰ ਮੈਨੂੰ ਗੱਲਾਂ ਹੋਣੀਆਂ ਵਾ।
ਹਾਂ।
ਤੇ ਆਂਦਾ ਵੀ ਠੀਕ ਵਾ ਭੈਣ, ਕੋਈ ਗੱਲ ਨਹੀਂ, ਵੇਖ ਲਾ ਜੇ ਚੰਗਾ ਵਾ ਤੇ ਫੇਰ ਕਰਨਾ ਹੀ ਆ ਮਾਤਾ ਦੀ।
ਨਹੀਂ, ਵੇਖ ਲਓ, ਜੇ ਪਰਿਵਾਰ ਵਿੱਚ ਤੁਹਾਡੇ ਚ ਸਾਰਿਆਂ ਚ ਰਲਦੀ ਮਿਲਦੀ ਆ ਨਾ ਤੇ ਕਰ ਲਓ।
ਚੱਲ ਕੋਈ ਨਹੀਂ।
ਕੋਈ ਗੱਲ ਨਹੀਂ ਗੀ।
ਜਾਣਾ ਹੀ ਆ ਵੇਖਣ। ਤੇ ਮੇਰੀ ਗੱਲ ਸੁਣੋ, ਕਿੱਦਾਂ ਵਾ ਫੇਰ ਤੁਸੀਂ ਮਾਂ ਪੁੱਤ ਹੀ ਆਓਗੇ ਉੱਥੇ?
ਕਿਸ ਤਰ੍ਹਾਂ ਕਰੀਏ, ਤੇਰੀ ਸਲਾਹ ਹੈ ਜਿੱਦਾਂ ਆਖੇ।
ਨਹੀਂ, ਮੇਰੀ ਸਲਾਹ ਕਿੱਦਾਂ ਵਾ, ਮੈਂ ਤੇ ਆਹਨੀ ਆ ਵੀ ਉਹਦੇ ਘਰੇ ਹੀ ਸੱਦਣੀ ਆ, ਤੇ ਜੇ ਜ਼ਿਆਦੇ ਜਾਣੇ ਵੀ ਗਏ ਤੇ ਪਸੰਦ ਨਾ ਆਈ ਤੇ ਫੇਰ ਕੀ ਕਰਾਂਗੇ?
ਨਹੀਂ, ਆਉਣ ਨੂੰ ਅੱਜ ਕੱਲ੍ਹ ਕੁੜੀਆਂ ਜਿਹੜੀਆਂ ਐਡਵਾਂਸ ਹੁੰਦੀਆਂ ਨੇ, ਆ ਜਾਂਦੀਆਂ ਨੇ।
ਤੇ ਫੇਰ ਅਸੀਂ ਦੋਵੇਂ ਭੈਣ ਭਰਾ ਹੀ ਨਾ ਚੱਲ ਜਾਈਏ?
ਵੇਖ ਲਓ ਜਿੱਦਾਂ ਵੀ ਤੁਹਾਡਾ ਇਰਾਦਾ ਵਾ।
ਹੈਨਾ? ਤੇ ਕਿੱਦਾਂ ਵਾ ਵੀ ਉਹਨੂੰ ਪਾਉਣਾ ਪਾਣਾ ਵਾ ਕੁਝ ਜੇ ਪਸੰਦ ਆ ਗਈ ਤੇ?
ਆਹ ਮੁੰਦਰੀ ਪਾਓ।
ਆਹੋ, ਤੇ ਨਾਲ
ਬਾਕੀ ਸੋਨਾ ਤੂੰ ਉਦੋਂ ਹੀ ਪਾਉਣਾ ਜਦੋਂ ਸਾਡੇ ਘਰ ਵਿਆਹੀ ਆਏਗੀ।
ਆਹੋ, ਵਿਆਹ ਤੇ ਹੀ ਪਾਉਣਾ ਵਾ ਕਿ।
ਹਾਂ, ਤੇ ਸੋਨਾ ਸਾਡੇ ਕੋਲ ਹੈਗਾ ਵਾ।
ਆਹੋ।
ਕੱਪੜੇ ਖਰੀਦਣੇ ਕੱਲੇ, ਸੋਨਾ ਸਾਡੇ ਕੋਲ ਹੈਗਾ ਆ ਵਾਧੂ।
ਆਹ ਬਸ ਕੇ।
ਹਾਂ।
ਤੇ ਚੱਲ ਕੋਈ ਨੀ, ਛਾਪ ਪਾ ਦਾਂਗੇ ਫਿਰ।
ਆਹ ਨਹੀਂ, ਮੁੰਦਰੀ ਇੱਕ ਪਾ ਦੋ।
ਆਹੋ।
ਵਧੀਆ ਵਾ।
ਚੱਲ ਮੈਨੂੰ ਇਹ ਆ ਵੀ ਕੁੜੀ ਚੰਗੀ ਹੋਵੇ ਨਾ, ਮੂੰਹ ਮੱਥੇ ਲੱਗਦੀ ਹੋਵੇ, ਤਾਂ ਅਸੀਂ ਦੋਵਾਂ ਚੌਵਾਂ ਦਿਨਾਂ ਦੇ ਵਿੱਚ ਵਿੱਚ ਹੀ ਫੇਰੇ ਕਰਕੇ ਤੇ ਚੱਲ ਘਰ ਲੈ ਆਉਣੀ ਆ।
ਨਿਬੇੜ ਕੇ ਵਿੱਚੋਂ।
ਹੋਰ ਕੀ ਆ, ਇਹ ਵੀ ਜਿਹੜਾ ਬਾਹਰ ਤੁਰਿਆ ਫਿਰਦਾ ਵਾ, ਹਟ ਜੂਗਾ।
ਹਟ ਜੂਗਾ।
ਤੇ ਦੂਜੀ ਗੱਲ, ਜੇ ਜਾਊਗਾ ਵੀ ਨਾ, ਤੇ ਤੁਹਾਡੇ ਲਾਗੇ ਤੇ ਹੋਊਗੀ, ਪਾਣੀ ਧਾਣੀ ਤੇ ਪੁੱਛੂਗੀ ਨਾ।
ਹੁਣ ਬੰਦਿਆਂ ਬਾਹਰ ਦਾ ਪੁੱਤ ਕੰਮ ਵੀ ਕਰਨਾ ਹੁੰਦਾ ਆ, ਹਨਾ? ਗਾੜੀ ਫਸਲ ਵਾਲੀ ਆ ਰਹੀ ਆ।
ਤੇ ਗੰਨਾ ਸੁੱਟਿਆ ਗਿਆ ਸਾਰਾ?
ਨਹੀਂ, ਥੋੜਾ ਜਿਹਾ ਰਹਿ ਗਿਆ ਵਾ।
ਅੱਛਾ, ਤੇ ਹੁਣ ਤੇ ਗਰਮੀ ਆ ਗਈ, ਹੁਣ ਤਾਂ ਭਾਵੇਂ ਲੇਬਰ ਵੀ ਜ਼ਿਆਦਾ
ਸੁੱਟੀ ਜਾਣੀ ਆ, ਉਹ ਵੀ ਸੁੱਟੀ ਜਾਣੀ ਟਰਾਲੀ ਹੁਣ।
ਚੱਲ ਇਹ ਵੀ ਗਾੜੀ ਪੱਠੇ ਪੁੱਠੇ ਬੀਜ ਕੇ ਤੇ ਵਿਹਲਾ ਹੋਵੇ।
ਹੋਰ ਗਾਚਾ ਗੁਚਾ।
ਮੈਂ ਤਾਂ ਕਹਿਣ ਡਈ ਕੋਈ ਨੌਕਰੀ ਨਾਕਰੀ ਵੇਖ ਲੈ, ਚੱਲ ਪੈਲੀ ਤੇ ਹੈ ਹੀ ਹੈ ਵਾ।
ਉਹ ਤੇ ਪੁੱਤ ਨੌਕਰੀਆਂ ਅੱਜ ਕੱਲ੍ਹ ਫਿਰ ਤੁਰ ਕੇ ਲੱਭਦੀਆਂ ਨੇ, ਘਰ ਬੈਠਿਆਂ ਤੇ ਕੋਈ ਨੌਕਰੀ ਨਹੀਂ ਦਿੰਦਾ। ਵੱਢੀਆਂ ਚੀਰੇ ਦਈਏ ਤੇ ਫੇਰ ਹੀ ਕੰਮ ਹੁੰਦੇ ਈ ਓ।
ਆਹੋ, ਤੇ ਇੰਨਾ ਗੁਜ਼ਰ ਵੀ ਨਹੀਂ ਨਾ ਕਰਦਾ ਵੀ ਕਿਸੇ ਵੱਲ ਮੈਂ ਜਾਵਾਂ, ਮੈਂ ਕਵਾਂ।
ਇਹ ਹੁਣ ਨਿਆਣਾ ਵਾ, ਸਿਆਣਾ ਹੋਏ ਤੇ ਕੋਈ ਜਾਵੇ ਨਾਲ।
ਚੱਲ ਜੇ ਜਾਵੇ ਤੇ ਵੱਢੀ ਵੀ ਦਿੱਤੀ ਜਾਊਗੀ।
ਹਾਂ।
ਇੱਥੇ ਨੌਕਰੀ ਮਿਲ ਜੇ, ਉਹਦੇ ਨਾਲ ਦੀ ਤੇ ਰੀਸ ਨਹੀਂ, ਸਵੇਰੇ ਬੰਦਾ ਜਾਂਦਾ, ਸ਼ਾਮਾਂ ਨੂੰ ਘਰ ਆ ਜਾਂਦਾ ਵਾ।
ਰਾਤ ਤੇ ਆਪਣੇ ਘਰ ਰਹਿੰਦਾ ਕਿ ਨਹੀਂ?
ਚੱਲ ਕੋਈ ਗੱਲ ਨਹੀਂ, ਜੇ ਉਹ ਆ ਗਈ ਨਾ ਤਾਂ ਆਪੇ ਉਹਨੇ ਸਾਰੇ ਕੰਮ ਇਹਨੂੰ ਦੱਸ ਦੇਣੇ ਆ, ਰਾਹ ਪਾ ਦੇਣਾ ਇਹਨੂੰ।
ਉਹ ਪੁੱਤ ਕਰਨਾ ਹੀ ਪੈਣਾ ਵਾ।
ਆਹੋ।
ਹਾਂ।
ਤੇ ਚੰਗਾ ਫਿਰ ਮੈਂ ਹੁਣ ਜਾਵਾਂ, ਟਾਈਮ ਬੜਾ ਹੋ ਗਿਆ ਵਾ।
ਨਹੀਂ, ਜਾ ਫਿਰ ਤੂੰ। ਆ ਲੈ ਫੜ, ਸੂਟ ਬਣਾ ਲੈ।
ਤੇ ਆਹ ਕੀ ਆ?
ਇਹ ਨਿਕਸ ਵਾਲਾ ਆਇਆ ਸੀ।
ਅੱਛਾ।
ਤੇ ਮੂੰਹ ਨਹੀਂ ਲਾਇਆ ਇਹਨੇ, ਤੇ ਤੂੰ ਲੈ ਜਾ, ਤੁਸੀਂ ਖਾ ਖੂ ਲਿਓ ਹੁਣ। ਹੈਂ, ਆ ਲੈ।
ਥੋੜੇ ਕਰ ਦੇਣੇ ਸੀ।
ਬਥੇਰੇ ਨੇ, ਚੱਲ ਤੂੰ ਹੁਣ ਲੈ ਜਾ, ਜੋ ਦਿੱਤਾ ਗਿਆ ਦਿੱਤਾ ਗਿਆ, ਥੋੜੇ ਹੋਣ ਬਹੁਤੇ ਹੋਣ। ਤੇ ਛੇਤੀ ਹੁਣ ਵਾਪਸ ਆ, ਹੈਂ?
ਕੋਈ ਗੱਲ ਨਹੀਂ, ਮੈਂ ਨਾ ਕਰ ਦੂੰਗੀ ਫੋਨ, ਤੇ ਲਵਲੀ ਫਿਰ ਮੇਰੇ ਕੋਲ ਆ ਜਾਊਗਾ ਉੱਥੇ।
ਚਲ ਜਿੱਦਾਂ ਮਰਜ਼ੀ ਕਰ ਲਿਓ ਫੋਨ ਦੇ ਉੱਤੇ ਗੱਲ।
ਤੇ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਦਾ ਹੀ ਰੱਖ ਕੇ ਤੇ ਕੰਮ ਨਿਬੇੜਨਾ ਵਾ।
ਆਹੋ।
ਚਲੋ ਠੀਕ ਆ, ਚੰਗਾ।
ਚੰਗਾ।
ਤੇ ਧਿਆਨ ਰੱਖਿਓ ਆਪਣਾ, ਦਵਾਈ ਦਵਾਈ ਖਾਈ ਜਾਇਓ ਟਾਈਮ ਨਾਲ।
ਖਾਣ ਡਈ, ਕੋਈ ਗੱਲ ਨਹੀਂ ਗੀ।
ਲੈ, ਲੰਮੇ ਪਏ ਈ। ਸੁੱਤੇ ਜੇ?
ਰਮਨ ਆ ਗਈ ਆ?
ਆਹੋ।
ਕੀ ਹਾਲ ਚਾਲ ਆ ਲਵਲੀ ਹੁਣਾਂ ਦਾ?
ਹਾਂ, ਠੀਕ ਠਾਕ, ਵਧੀਆ।
ਮਾਤਾ ਦਾ?
ਮਾਤਾ ਵੀ ਠੀਕ ਆ।
ਅੱਛਾ, ਅੱਛਾ।
ਕਰਨ ਕਿੱਥੇ ਗਿਆ ਵਾ?
ਕਰਨ ਇੱਥੇ ਆ ਜਾਂਦਾ, ਖੇਡਣ ਗਿਆ।
ਅੱਛਾ, ਅੱਛਾ। ਆਹ ਉਹਨੇ ਸਮਾਨ ਸਮੂਨ ਲਾਇਆ ਸੀ, ਉਹ ਦੇ ਤਾ।
ਅੱਛਾ, ਅੱਛਾ।
ਆਹੋ, ਤੇ ਆਂਹਦੀ ਚੱਲ ਨਿਆਣੇ ਖਾ ਲੈਣਗੇ।
ਚੱਲ ਵਧੀਆ।
ਤੇ ਉਹ ਟਾਈਮ ਹੀ ਲੱਗ ਗਿਆ ਜਾਂਦਿਆਂ, ਮੈਨੂੰ ਤੁਰ ਕੇ ਜਾਣਾ ਪਿਆ।
ਤੇ ਲਵਲੀ ਨੂੰ ਫੋਨ ਤੇ ਕੀਤਾ ਸੀ?
ਆਪ ਬਾਹਰ ਸੁੱਤਾ ਰਿਹਾ ਤੇ ਫੋਨ ਅੰਦਰ ਸੀ।
ਅੱਛਾ।
ਫੋਨ ਵੱਜਦਾ ਰਿਹਾ ਤੇ ਫੋਨ ਵੇਖਿਆ ਹੀ ਨਹੀਂ। ਮੈਂ ਜਾ ਕੇ ਦੁਆਲੇ ਹੋਈ, ਮੈਂ ਹੱਦ ਹੋ ਗਈ ਤੇਰੇ ਵਾਲੀ, ਮੈਂ ਕਿੰਨੇ ਫੋਨ ਕੀਤੇ ਤੈਨੂੰ, ਤੁਰ ਕੇ ਆਈ ਆ। ਇਹ ਭੈਣ ਫੋਨ ਅੰਦਰ ਲੱਗਾ ਸੀ ਤੇ ਮੈਂ ਵੇਖਿਆ ਨੀ ਗਾ।
ਚੱਲ ਕਿਸੇ ਵੇਲੇ ਨਹੀਂ ਵੀ ਖਿਆਲ ਰਹਿੰਦਾ।
ਆਹੋ, ਤੇ ਮਾਤਾ ਨੂੰ ਤੇ ਮੈਂ ਸਾਰੀ ਗੱਲ ਦੱਸੀ।
ਹਾਂ।
ਤੇ ਮੰਨ ਗਈ ਆ।
ਆਂਹਦੀ ਵੀ ਠੀਕ ਵਾ, ਜੇ ਪਰਿਵਾਰ ਚੰਗਾ ਵਾ ਤੇ ਕੋਈ ਨਹੀਂ, ਵੇਖ ਲਾ।
ਅੱਛਾ।
ਫੇਰ ਮੈਂ ਇਹਦੇ ਵੱਲ ਅੰਦਰ ਗਈ, ਮੈਂ ਕਿਹਾ ਵੀ ਮੇਰੀ ਇੱਕ ਗੱਲ ਸੁਣ ਲਾ, ਜਿੱਦਾਂ ਤੂੰ ਕਹਿਣ ਡਿਆ ਮੈਂ ਉਦਾਂ ਕਰੀ ਜਾਣ ਡਈ ਆ।
ਠੀਕ ਆ।
ਤੂੰ ਉਹਨੂੰ ਸਮਝਾ ਦੇ ਚੰਗੀ ਤਰ੍ਹਾਂ ਵੀ ਸਾਰਾ ਘਰ ਦਾ ਕੰਮ ਤੈਨੂੰ ਕਰਨਾ ਪੈਣਾ ਈ ਆ, ਕਿਉਂ ਵੀ ਹੁਣ ਅਸੀਂ ਕੱਲ ਨੂੰ ਜੀਵਨ ਨੂੰ ਵੀ ਕੀ ਕਵਾਂਗੇ? ਉਹ ਤਾਂ ਅਸੀਂ ਵਿਚੋਲਣ ਹੀ ਪਾਇਆ ਉਹਨੂੰ।
ਓਏ ਆਹੋ, ਬਾਕੀ ਕੰਮ ਤੇ ਸਾਰਾ ਇਹਨਾਂ ਦੋਵਾਂ ਜਣਿਆਂ ਦਾ ਹੀ ਆ।
ਆਪ ਹੀ ਕੀਤਾ ਵਾ।
ਆਹੋ।
ਤੇ ਜੇ ਨਾ ਕੰਮ ਧੰਦਾ ਕਰੂਗੀ ਤੇ ਫੇਰ ਇਹੋ ਦੋਵੇਂ ਜਾਣੇ ਜਾਣਨ, ਉਹਨੂੰ ਵੀ ਨਹੀਂ ਮੈਂ ਕਹਿਣ ਜੋਗੀ ਹੈਗੀ।
ਉਹਨੇ ਕਹਿਣਾ ਮੈਂ ਕਿਹੜਾ ਕਰਾਇਆ, ਤੁਸੀਂ ਤੇ ਆਪ ਹੀ ਮੇਰੇ ਵੱਲ ਆਏ ਸੀ ਵੀ ਵਿੱਚ ਹੋ ਕੇ ਕਰਾ ਦਿਓ।
ਆਂਹਦਾ ਨਹੀਂ ਕੋਈ ਨਹੀਂ, ਮੈਂ ਉਹਨੂੰ ਸਮਝਾਇਆ ਵੀ ਆ ਤੇ ਮੈਂ ਕਹਿ ਵੀ ਦਊਂਗਾ। ਤੇ ਫੇਰ ਮੈਂ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਨੂੰ ਖੜਨਾ ਨਾਲ? ਆਂਹਦਾ ਭੈਣ ਮਾਤਾ ਨੂੰ ਰਹਿਣ ਦੇ, ਜੇ ਉੱਥੇ ਕੋਈ ਗੱਲਬਾਤ ਨਿਕਲ ਗਈ ਨਾ ਤੇ ਮਾਤਾ ਨੇ ਤਾਂ ਉੱਥੇ ਰੌਲਾ ਪਾਉਣ ਡੈ ਪੈਣਾ ਵਾ।
ਉਹ ਹੈ ਵੀ ਏਦਾਂ ਦੀ ਆ ਨਾ।
ਤੇ ਫੇਰ ਏਦਾਂ ਕਰਾਂਗੇ, ਆਪਾਂ ਤਿੰਨੇ ਜਾਣੇ ਚੱਲ ਜਾਵਾਂਗੇ, ਜਾਣਾ ਤੇ ਇਹਨਾਂ ਦੇ ਘਰੇ ਹੀ ਆ।
ਉਹ ਚੱਲ ਇੱਥੇ ਸੱਦ ਲੈਨੇ, ਉਹਨੂੰ ਕਹਿ ਦਿੰਦੇ ਆ ਵੀ ਚੱਲ ਇੱਥੇ ਸੱਦ ਲਾ ਫਿਰ, ਹੋਰ ਕੀ ਕਰਨਾ।
ਤੇ ਉਹ ਇੱਥੇ ਚੱਲ ਜਾਂਗੇ ਤੇ ਜੇ ਪਸੰਦ ਕੀ ਹੁਣ ਹੋਵੇ ਨਾ ਹੋਵੇ ਕਰਨਾ ਹੀ ਆ। ਤੇ ਉਹਨੂੰ ਮੈਂ ਪੁੱਛਣ ਡਈ, ਮੈਂ ਕਿਹਾ ਕੁਛ ਪਾਉਣਾ ਵਾ? ਤੇ ਆਂਹਦੀ ਵੀ ਛਾਪ ਪਾ ਦਿਓ ਜੇ ਤੁਹਾਡੇ ਪਸੰਦ ਹੋਊ ਕੁੜੀ ਤੇ।
ਅੱਛਾ।
ਤੇ ਮੈਂ ਕਿਹਾ ਚੱਲ ਛਾਪ ਪਾ ਦਾਂਗੇ ਤੇ ਪੈਸੇ ਰੱਖ ਦਾਂਗੇ ਤੇ ਇੱਕ ਦੋ ਚੌਂ ਦਿਨਾਂ ਦੇ ਵਿੱਚ ਵਿਆਹ ਕਰਕੇ ਤੇ ਕੁੜੀ ਹੋਰ ਐਵੇਂ ਹੀ ਲੰਮ ਚੌੜਾ ਕਰਦੇ ਰਹਿਣਾ ਵਾ।
ਉਹ ਚੁੰਨੀ ਚੜਾਈ ਕਰਕੇ ਤੇ ਗਾਂਹ ਕਰਦੇ ਆ। ਗੱਲ ਤੇਰੀ ਠੀਕ ਆ।
ਆਹ ਮੁੜ ਕੇ ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ।
ਉਹ ਮੈਨੂੰ ਇਹ ਆ ਵੀ ਚੱਲ ਮਾਤਾ ਠੀਕ ਨਹੀਂ ਆ ਰਹਿੰਦੀ।
ਆਹੋ।
ਤੇ ਚੱਲ ਜੇ ਘਰ ਹੋਊਗੀ, ਜਿਸ ਤਰ੍ਹਾਂ ਇਹ ਬਾਹਰ ਤੁਰਿਆ ਫਿਰਦਾ ਮੁੰਡਿਆਂ ਦੇ ਨਾਲ, ਤੇ ਘਰ ਹੋਊ ਤੇ ਚਾਹ ਪਾਣੀ ਤੇ ਫੜਾਊ ਉਹਨੂੰ।
ਉਹੀ ਤੇ ਗੱਲ ਵਾ। ਹੁਣ ਕੱਪੜੇ ਆਪ ਧੋਂਦਾ ਵਾ, ਰਸੋਈ 'ਚ ਭਾਂਡੇ ਮਾਂਜਦਾ, ਕਈ ਕੰਮ ਕਰਦਾ। ਚੱਲ ਜੇ ਉਹ ਆਈ ਹੋਊਗੀ ਤਾਂ ਆਪਣੇ ਕੰਮ ਤੇ ਕਰੂਗੀ, ਇਹ ਬਾਹਰ ਅੰਦਰ ਦਾ ਕੋਈ ਵੇਖੂਗਾ ਆਪਣਾ? ਮੈਨੂੰ ਤੇ ਇਹ ਆ ਕਿਤੇ ਨੌਕਰੀ ਨਾਕਰੀ ਤੇ ਲੱਗ ਜੇ ਨਾ, ਭਾਵੇਂ ਪ੍ਰਾਈਵੇਟ ਹੀ ਲੱਗ ਜੇ, 20-25 ਹਜ਼ਾਰ ਵੀ ਆਊਗਾ ਤੇ ਰਲਦਾ ਨਹੀਂਗਾ ਨਾਲ।
ਉਹ ਰਮਨ, ਉਹਨੂੰ ਨੌਕਰੀ ਦੀ ਕੀ ਲੋੜ ਆ? 12-13 ਪੈਲੀਆਂ ਆਉਂਦੀਆਂ, ਹੋਰ ਕੀ ਚਾਹੀਦਾ ਉਹਨੂੰ?
ਉਹ ਚੱਲ 12-13 ਤੇ ਇਹਦੇ ਕੋਲ ਹੀ ਰਹਿਣੀਆਂ ਵਾ, ਤੇ ਜਿਹੜੇ ਮਹੀਨੇ ਦੇ ਏਦਾਂ ਆ ਜਾਣੇ ਆ ਤੇ ਘਰ ਦਾ ਚੱਲ ਉਹੋ ਹੀ ਖਰਚ ਚੱਲਦਾ ਰਹਿੰਦਾ ਵਾ।
ਓਏ ਹੋ ਤੇ ਤੇਰੀ ਗੱਲ ਸਹੀ ਆ।
ਆਹੋ, ਚਲੋ ਮੈਂ ਵੀ ਵੇਖਾਂ ਫਿਰ। ਚਾਹ ਪਾਣੀ ਪੀਤਾ ਬਣਾ ਕੇ ਕਿ ਨਹੀਂ?
ਨਹੀਂ, ਮੈਂ ਪੀ ਲਿਆ ਸੀ।
ਅੱਛਾ, ਚੱਲ ਮੈਂ ਵੀ ਵੇਖਾਂ ਕੁਛ।
ਚੱਲ ਵੇਖ। ਚੱਲ ਮੈਨੂੰ ਇਹ ਆ ਵੀ ਚੱਲ ਵਿਚਾਰੇ ਦਾ ਘਰ ਵਸ ਜੂਗਾ ਤੇ ਚੱਲ ਆਹਰੇ ਲੱਗ ਜਾਣਗੇ। ਉਹਦਾ ਮੁੰਡਿਆਂ ਨਾਲ ਤੁਰਿਆ ਫਿਰਦਾ, ਸਾਡਾ ਵੀ ਧਿਆਨ ਰਹਿੰਦਾ ਉੱਧਰ ਹੀ।